ਸਤਿ ਸ਼੍ਰੀ ਅਕਾਲ ਜੀ, ਮੈਂ Team Honey Sethi ਤੋਂ ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆ ਗਿਆ ਆਪਾਂ ਘੈਂਟ ਡੀਲ, ਪੂਰੀ ਧਮਾਕਾ ਡੀਲ ਹੋਊਗੀ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦੇਣਾ, ਜਿਹੜਾ ਸਾਡੀ ਵੀਡੀਓ ਨੂੰ 10 ਜਣਿਆਂ ਨੂੰ ਮੈਂਸ਼ਨ ਕਰਕੇ ਸਟੋਰੀ ਲਾਊਗਾ, ਉਹਨੂੰ ਕੱਲ੍ਹ ਨੂੰ ਆਪਾਂ ਸਵੇਰੇ 10 ਵਜੇ ਆ ਸਲੀਪਰ ਗਿਫਟ ਕਰਨਾ Sketchear ਦਾ ਫਸਟ ਦਾ। ਸਿੰਗਲ ਜੋੜਾ ਤੁਹਾਨੂੰ ਪੈਣਾ 1500 ਰੁਪਏ ਦਾ, ਦੋ ਪੈਣੇ ਆ ਤੁਹਾਨੂੰ 2800 ਰੁਪਏ ਦੇ। ਸਾਈਜ਼ ਮਿਲੂਗਾ 6 ਨੰਬਰ ਤੋਂ ਲੈ ਕੇ 10 ਨੰਬਰ ਤੱਕ। ਆ ਲਓ, 3100 ਰੁਪਏ ਦਾ। ਲਓ ਜੀ, ਤੇ ਆਹ ਤੁਹਾਨੂੰ ਮਿਲੂਗਾ 1500 ਰੁਪਏ ਦਾ। ਲਓ ਜੀ, ਚੈੱਕ ਕਰੋ, ਆਹ ਤੁਹਾਨੂੰ ਮਿਲੂਗਾ 1500 ਰੁਪਏ ਦਾ ਇਹ ਆਪਾਂ। ਸਤਿ ਸ਼੍ਰੀ ਅਕਾਲ ਜੀ, ਮੈਂ Team Honey Sethi ਤੋਂ ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆ ਗਿਆ ਆਪਾਂ ਘੈਂਟ ਆਫਰ ਤੇ ਆਰਟੀਕਲ ਬਹੁਤ ਸੋਹਣੇ ਹੋਣਗੇ। ਪਹਿਲਾਂ ਤੁਸੀਂ ਚੈੱਕ ਕਰੋ, ਆਹ ਆਰਟੀਕਲ ਹੈਗਾ 3150 ਰੁਪਏ ਦਾ, ਸਟੋਰ 'ਚ ਵੀ ਲੱਗਿਆ ਹੋਇਆ ਵਾ। ਇਹ ਗੁਡਰੀਆ, ਉਹ ਕੀ ਨਾਮ ਕਹਿੰਦੇ ਨੇ, ਗੁੱਡੀਅਰ ਦਾ, ਜਿਹੜੇ ਟਾਇਰ ਆਉਂਦੇ ਨੇ, ਉਹ ਕੰਪਨੀ ਦਾ ਵਾ, ਓਰੀਜਨਲ ਹੈ ਇਹਦਾ ਇੰਪੋਰਟ। ਇਹ ਆਪਾਂ ਵੇਚਦੇ ਹਾਂ 3150 ਰੁਪਏ ਦਾ, ਠੀਕ ਹੈ ਜੀ। ਤੇ ਆਪਾਂ ਇਹਦੇ 'ਚ ਇੱਕ ਇੰਪੋਰਟ ਤਿਆਰ ਕਰਾਇਆ ਆਪਣਾ, ਇੰਪੋਰਟ ਤਿਆਰ ਕਰਾਇਆ ਆਪਾਂ। ਹਾਂ, ਚੈੱਕ ਕਰੋ, ਸੇਮ ਆ ਨਾ, ਦੇਖੋ, ਇਹ ਆਪਣਾ ਆਪ ਤਿਆਰ ਕਰਾਇਆ। ਆ 3100 ਰੁਪਏ ਦਾ। ਲਓ ਜੀ, ਤੇ ਆਹ ਤੁਹਾਨੂੰ ਮਿਲੂਗਾ 1500 ਰੁਪਏ ਦਾ। ਲਓ ਜੀ, ਚੈੱਕ ਕਰੋ, ਆਹ ਤੁਹਾਨੂੰ ਮਿਲੂਗਾ 1500 ਰੁਪਏ ਦਾ। ਇਹ ਆਪਾਂ ਸਿੰਗਲ ਜੋੜਾ ਤੁਹਾਨੂੰ ਪੈਣਾ 1500 ਰੁਪਏ ਦਾ, ਦੋ ਪੈਣੇ ਆ ਤੁਹਾਨੂੰ 2800 ਰੁਪਏ ਦੇ। ਸਾਈਜ਼ ਮਿਲੂਗਾ 6 ਨੰਬਰ ਤੋਂ ਲੈ ਕੇ 10 ਨੰਬਰ ਤੱਕ। ਆ ਲਓ, ਚੈੱਕ ਕਰ ਲਓ, ਇਹਦੇ ਚ ਸੇਮ ਚ ਬਲੈਕ ਹੈ। ਲਓ ਜੀ, ਸਿੰਗਲ ਜੋੜਾ ਤੁਹਾਨੂੰ 1500 ਦਾ, ਦੋ ਪੈਣੇ ਆ ਤੁਹਾਨੂੰ 2800 ਰੁਪਏ ਦੇ। ਸਾਈਜ਼ ਮਿਲੂਗਾ ਤੁਹਾਨੂੰ ਵੀਰੇ 6 ਨੰਬਰ ਤੋਂ ਲੈ ਕੇ 10 ਨੰਬਰ ਤੱਕ। ਲਓ ਜੀ, ਆਹ ਆਜੂ ਐਡੀਡਾਸ, ਬਹੁਤ ਸੋਹਣੇ ਆਰਟੀਕਲ ਨੇ। ਲਓ ਜੀ, ਚੈੱਕ ਕਰ ਲਓ, ਸਾਰਾ ਸਿਲਾਈ ਵਾਲਾ ਮਾਲ ਹੋਊਗਾ, ਡਬਲ ਸੋਲ ਪਤਾਵਾ ਹੋਊਗਾ। ਲਓ ਜੀ, ਐਂਟੀ ਸਕਿੱਡ ਹੋਊਗਾ, ਟ੍ਰਿਪਲ ਸੋਲ ਲੱਗੇ ਹੋਏ ਨੇ। ਲਓ ਜੀ, ਇਹ ਚ ਤਿੰਨ ਕਲਰ ਮਿਲਣਗੇ ਤੁਹਾਨੂੰ, ਵਾਈਟ ਤੇ ਬਲੈਕ। ਸਾਈਜ਼ ਮਿਲੂਗਾ 6 ਨੰਬਰ ਤੋਂ ਲੈ ਕੇ 10 ਨੰਬਰ ਤੱਕ ਤੇ ਇੱਕ ਇਹਦੇ ਚ ਆ ਜਾਊਗਾ ਬਲੂ। ਲਓ ਜੀ, ਚੈੱਕ ਕਰੋ ਆਰਟੀਕਲ, ਦੁਬਾਰਾ ਨਿਗਾਹ ਕਰ ਲਓ ਤੁਸੀਂ। ਤਿੰਨ ਰੰਗ ਇਹਦੇ ਚ ਆਣਗੇ, ਬਲੈਕ, ਬਲੂ, ਵਾਈਟ ਤੇ ਦੋ ਰੰਗ ਇਹਦੇ ਚ ਆਉਣਗੇ Sketchear ਚ ਜੀ। ਤੇ ਇਹਦੇ ਚ ਇਕੱਲਾ ਗ੍ਰੇ ਕਲਰ ਆਊਗਾ। ਬਹੁਤ ਸੋਹਣਾ ਤਿਆਰ ਕੀਤਾ ਵਾ ਇਹ, ਪਤਾ ਹੀ ਨਹੀਂ ਕਿਵੇਂ ਬਣ ਗਿਆ ਉਹਨਾਂ ਤੋਂ। ਲਓ ਜੀ, ਸਾਈਜ਼ ਮਿਲੂਗਾ 6 ਨੰਬਰ ਤੋਂ ਲੈ ਕੇ 10 ਨੰਬਰ ਤੱਕ ਤੇ ਸਾਡੇ WhatsApp number ਹੋਣਗੇ 703640050 ਤੇ ਤੁਸੀਂ WhatsApp ਕਰਕੇ ਫੋਟੋ ਮੰਗਾ ਕੇ ਸਾਈਜ਼ ਪਤਾ ਕਰਕੇ ਪੇਮੈਂਟ ਕਰ ਸਕਦੇ ਹੋ। ਤੇ ਸਾਡੇ ਇੱਦਾਂ ਹੀ ਵੀਡੀਓ ਦੇਖਣ ਲਈ Team Honey Sethi ਪੇਜ ਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ Team Honey Sethi ਤੋਂ ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆ ਗਿਆ ਆਪਾਂ ਘੈਂਟ ਡੀਲ, ਪੂਰੀ ਧਮਾਕਾ ਡੀਲ ਹੋਊਗੀ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦੇਣਾ, ਜਿਹੜਾ ਸਾਡੀ ਵੀਡੀਓ ਨੂੰ 10 ਜਣਿਆਂ ਨੂੰ ਮੈਂਸ਼ਨ ਕਰਕੇ ਸਟੋਰੀ ਲਾਊਗਾ, ਉਹਨੂੰ ਕੱਲ੍ਹ ਨੂੰ ਆਪਾਂ ਸਵੇਰੇ 10 ਵਜੇ ਆ ਸਲੀਪਰ ਗਿਫਟ ਕਰਨਾ Sketchear ਦਾ ਫਸਟ ਦਾ। ਲਓ ਜੀ, ਚੈੱਕ ਕਰੋ, ਠੀਕ ਹੈ ਜੀ। ਤੇ ਹੁਣ ਆਪਾਂ ਆ ਜਾਈਏ ਆਰਟੀਕਲਾਂ ਤੇ। ਆ ਲਓ, A6 the article ਆ ਜਾਊਗਾ।
ਬਹੁਤ ਸੋਹਣਾ ਆਰਟੀਕਲ ਹੈ। ਇੱਕ ਜੋੜਾ ਤੁਹਾਨੂੰ ਪਊਗਾ 1100 ਦਾ, ਦੋ ਪੈਣਗੇ 2000 ਰੁਪਏ ਦੇ। ਸਾਈਜ਼ ਮਿਲੂਗਾ 7 ਨੰਬਰ ਤੋਂ ਲੈ ਕੇ 10 ਨੰਬਰ ਤੱਕ। ਆਰਟੀਕਲ ਚੈੱਕ ਕਰ ਲਓ। ਲਓ ਜੀ, ਕੁਆਲਿਟੀ ਉਹੀ ਹੈ, ਮੈਮਰੀ ਫੋਮ ਹੋਊਗਾ, ਡਬਲ ਸਲਾਈ ਹੋਊ, ਡਬਲ ਕੁਸ਼ਨ ਹੋਊਗਾ, ਚੈੱਕ ਕਰੋ, ਡਬਲ ਸੋਲ ਹੋਊਗਾ। ਲਓ ਜੀ, ਦੋ ਕਲਰ A6 ਚ ਨੇ ਤੇ ਦੋ ਹੀ ਕਲਰ ਆ ਪਿਊਮਾ ਚ ਆਏ ਨੇ। ਆ ਇੱਕ ਨਵਾਂ ਤਿਆਰ ਕਰਾਇਆ ਆਪਾਂ ਪਿਊਮਾ ਨੈਟਰੋ ਮਲਟੀ, ਚੈੱਕ ਕਰ ਲਓ। ਇਹ ਵੀ ਡਬਲ ਸੋਲ ਹੈ, ਡਬਲ ਮੈਮਰੀ ਫੋਮ ਕੁਸ਼ਨ ਹੋਊਗਾ, ਵਿਦ ਸਲਾਈ ਵਾਲਾ ਮਾਲ ਆ, ਕੋਈ ਲਾਂਭਾ ਨਹੀਂ ਆਊਗਾ, ਨਾਨ ਸਲਿੱਪ ਹੈ। ਚੈੱਕ ਕਰੋ, ਆ ਰੈੱਡ, ਇਹਦੀ ਸਾਰਿਆਂ ਨਾਲੋਂ ਵੱਧ ਡਿਮਾਂਡ ਰਹੀ ਹੈ ਤੇ ਸਾਰਿਆਂ ਨਾਲੋਂ ਵੱਧ, ਬਸ ਤੁਸੀਂ ਪੁੱਛੋ ਹੀ ਨਾ, ਬੜਾ ਔਖਾ ਮੰਗਵਾਇਆ ਆਪਾਂ। ਲਓ ਜੀ, ਸਾਰਿਆਂ ਨਾਲੋਂ ਵੱਧ ਡਿਮਾਂਡ ਆ ਕਸਟਮਰ ਦੀ। ਇਹਦੀ ਰੇਂਜ ਵੀਰੇ ਰਹੂਗੀ ਉਹੀ, ਇਹੀ ਰੇਂਜ 'ਚ ਦੇ ਦੇਣਾ ਆਪਾਂ। ਇਹ ਵੀ ਤੁਹਾਨੂੰ 1000 ਰੁਪਏ ਦਾ ਹੈ। ਨਹੀਂ ਨਹੀਂ, ਸੌਰੀ, ਥੋੜਾ ਜਿਹਾ, ਦੋ ਜੋੜੇ ਤੁਹਾਨੂੰ ਦਵਾਂਗੇ 2000 ਦੇ, ਇੱਕ ਦਵਾਂਗੇ 1100 ਰੁਪਏ ਦਾ। ਨੰਬਰ ਸਾਡਾ ਹੋਊਗਾ 70364050 ਤੇ ਸਾਡੇ WhatsApp number ਹੋਣਗੇ ਸਕਰੀਨ ਤੇ ਵੀ ਚੱਲਦੇ। ਇੱਕ ਇਹਦੇ ਚ ਆ ਮਲਟੀ ਤਿਆਰ ਕਰਾਇਆ ਆਪਾਂ ਗਾਈਟਨ ਦਾ, ਚੈੱਕ ਕਰੋ, ਬਹੁਤ ਸੋਹਣਾ ਮਾਡਲ ਹੈ। ਤੇ ਸਤਿ ਸ਼੍ਰੀ ਅਕਾਲ, ਧੰਨਵਾਦ।